ਪਾਠ ਅੱਠ, ਠੱਗਾ ਨਾਲ ਠੱਗੀ। ਇੱਕ ਵਾਰੀ ਇੱਕ ਕਿਸਾਨ ਆਪਣਾ ਬੱਕਰਾ ਮੰਡੀ ਵਿੱਚ ਵੇਚਣ ਜਾ ਰਿਹਾ ਸੀ। ਉਸ ਨੂੰ ਪੈਸਿਆਂ ਦੀ ਲੋੜ ਸੀ। ਫਸਲ ਆਉਣ ਵਿੱਚ ਕੁਝ ਦੇਰ ਸੀ। ਸ਼ਾਹੂਕਾਰ ਨੇ ਉਸ ਨੂੰ ਹੋਰ ਉਧਾਰ ਦੇਣ ਤੋਂ ਨਾਂਹ ਕਰ ਦਿੱਤੀ ਸੀ। ਇਸ ਲਈ ਉਸਨੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਆਪਣਾ ਬੱਕਰਾ ਵੇਚਣ ਦਾ ਫੈਸਲਾ ਕੀਤਾ। ਮੰਡੀ ਦੂਰ ਸੀ, ਇਸ ਲਈ ਉਸਨੇ ਬੱਕਰੇ ਨੂੰ ਆਪਣੇ ਮੋਢਿਆਂ ਉੱਪਰ ਚੁੱਕ ਲਿਆ ਤੇ ਮੰਡੀ ਦੀ ਰਾਹ ਪੈ ਗਿਆ। ਇਸ ਦੇ ਕਈ ਕਾਰਨ ਸਨ। ਇੱਕ ਕਾਰਨ ਇਹ ਵੀ ਸੀ ਕਿ ਉਸ ਦਾ ਬੱਕਰਾ ਮੰਡੀ ਵਿੱਚ ਥੱਕਿਆ ਤੇ ਕਮਜ਼ੋਰ ਨਜ਼ਰ ਆਵੇ ਤੇ ਇਸ ਦਾ ਪੂਰਾ ਮੁੱਲ ਨਾ ਪਵੇ। ਹਾਲੇ ਉਹ ਕੁਝ ਦੂਰ ਹੀ ਗਿਆ ਸੀ ਕਿ ਉਸ ਨੂੰ ਇੱਕ ਠੱਗ ਮਿਲਿਆ। ਉਹ ਪੁੱਛਣ ਲੱਗਾ, ਇਹ ਸਵਾਰੀ ਕਿੰਨੇ ਨੂੰ ਕੀਤੀ ਹੈ? ਕਿਸਾਨ ਨੇ ਕਿਹਾ ਕਿ ਆਪਣਾ ਮੂੰਹ ਸੰਭਾਲ ਕੇ ਗੱਲ ਕਰੇ। ਉਸਨੇ ਸਵਾਰੀ ਨਹੀਂ ਕੀਤੀ, ਸਗੋਂ ਆਪਣਾ ਬੱਕਰਾ ਲੈ ਕੇ ਸ਼ਹਿਰ ਨੂੰ ਜਾ ਰਿਹਾ ਹੈ। ਮੈਂ ਤਾਂ ਤੈਨੂੰ ਨਹੀਂ ਪੁੱਛਿਆ, ਤੇਰੇ ਬੱਕਰੇ ਨੂੰ ਪੁੱਛਿਆ ਹੈ। ਠੱਗ ਨੇ ਕਿਹਾ, ਵੇਖ ਭਰਾ, ਮੈਂ ਮਜ਼ਾਕ ਦੇ ਰੌ ਵਿੱਚ ਨਹੀਂ, ਮੈਂ ਕੰਮ ਜਾ ਰਿਹਾ ਹਾਂ ਤੇ ਜਦੋਂ ਮੈਂ ਕੋਈ ਕੰਮ ਕਰਦਾ ਹਾਂ ਤਾਂ ਨਾ ਮਖੌਲ ਸੁਣਦਾ ਹਾਂ ਤੇ ਨਾ ਕਰਦਾ ਹਾਂ। ਠੱਗ ਛਿੱਤਾ ਪੈ ਗਿਆ ਤੇ ਪਾਸੇ ਹਟ ਗਿਆ। ਰਸਤੇ ਵਿੱਚ ਕਿਸਾਨ ਇੱਕ ਨਲਕੇ ਕੋਲ ਪਾਣੀ ਪੀਣ ਲਈ ਰੁਕਿਆ ਤਾਂ ਉਸਨੇ ਆਪ ਪਾਣੀ ਪੀਤਾ ਤੇ ਆਪਣੇ ਬੱਕਰੇ ਨੂੰ ਵੀ ਪਾਣੀ ਪਿਲਾਇਆ। ਉਸਨੇ ਆਪਣੇ ਪਰਨੇ ਨਾਲ ਆਪਣਾ ਮੂੰਹ ਪੂੰਝਿਆ ਤੇ ਹਾਲੇ ਉਹ ਬੱਕਰੇ ਨੂੰ ਆਪਣੇ ਕੰਧਾੜੇ ਚੁੱਕਣ ਹੀ ਲੱਗਾ ਸੀ ਕਿ ਇੱਕ ਵਿਅਕਤੀ ਉਸ ਕੋਲ ਆ ਕੇ ਰੁਕਿਆ। ਬਈ ਕੁੱਤਾ ਤਾਂ ਤੇਰਾ ਬੜਾ ਸ਼ਾਨਦਾਰ ਹੈ, ਨਸਲੀ ਲੱਗਦਾ ਹੈ। ਕਿਸਾਨ ਨੇ ਉਸ ਵੱਲ ਧਿਆਨ ਨਾਲ ਦੇਖਿਆ ਤੇ ਕਿਹਾ, ਭਰਾ, ਪਹਿਲੀ ਗੱਲ ਇਹ ਕੁੱਤਾ ਨਹੀਂ ਬੱਕਰਾ ਹੈ। ਦੂਜੀ ਗੱਲ ਇਹ ਅਸਲੀ ਹੈ, ਨਕਲੀ ਦਾ ਪਤਾ ਨਹੀਂ, ਪਰ ਜਿਹੜੀ ਕਹਾਣੀ ਤੂੰ ਪਾਉਣੀ ਚਾਹੁੰਦਾ ਹੈ ਉਹ ਮੇਰੀ ਸੁਣੀ ਹੋਈ ਹੈ। ਮੈਨੂੰ ਤਾਂ ਇਹ ਕੁੱਤਾ ਜਾਪਦਾ ਹੈ। ਤੇਰੀ ਮਰਜ਼ੀ, ਤੂੰ ਆਪ ਹੀ ਦੇਖ ਲੈ ਕਿ ਕੁੱਤਾ ਹੈ ਕਿ ਬੱਕਰੀ। ਕਿਸਾਨ ਨੇ ਕਿਹਾ। ਜਿਵੇਂ ਹੀ ਦੂਜਾ ਠੱਗ ਬੱਕਰੇ ਦੇ ਨੇੜੇ ਗਿਆ, ਬੱਕਰੇ ਨੇ ਉਸ ਨੂੰ ਇੰਨੀ ਜ਼ੋਰ ਨਾਲ ਡੁੱਡ ਮਾਰੀ ਕਿ ਉਹ ਭੜਕ ਕੇ ਦੂਰ ਜਾ ਗਿਰਿਆ। ਹਾਏ ਹਾਏ ਕਰਦਾ ਉਹ ਆਪਣੇ ਕੱਪੜੇ ਝਾੜਦਾ ਬੋਲਿਆ, ਤੂੰ ਸਹੀ ਆਖਦਾ ਹੈ, ਕਦੇ ਵੀ ਸੁਣੀ ਸੁਣਾਈ ਗੱਲ ਉੱਪਰ ਯਕੀਨ ਨਹੀਂ ਕਰਨਾ ਚਾਹੀਦਾ। ਮੈਨੂੰ ਤਾਂ ਕਹਿੰਦੇ ਸੀ ਕਿ ਕੁੱਤਾ ਹੈ, ਪਰ ਇਹ ਤਾਂ ਸੱਚਮੁੱਚ ਬੱਕਰਾ ਹੀ ਨਿਕਲਿਆ। ਕਿਸਾਨ ਨੇ ਆਪਣੇ ਬੱਕਰੇ ਨੂੰ ਨਾਲ ਲਿਆ ਤੇ ਆਪਣੇ ਰਾਹ ਤੁਰ ਪਿਆ। ਹੁਣ ਉਸ ਨੂੰ ਇੱਕ ਹੋਰ ਵਿਅਕਤੀ ਮਿਲਿਆ, ਜਿਹੜਾ ਉਸ ਨੂੰ ਜਾਪਿਆ ਕਿ ਉਸ ਵਾਂਗ ਹੀ ਮੰਡੀ ਵੱਲ ਜਾ ਰਿਹਾ ਸੀ। ਉਸ ਦੇ ਮੋਢੇ ਉੱਪਰ ਇੱਕ ਗਠੜੀ ਸੀ, ਜਿਹੜੀ ਉਸ ਨੇ ਪਿੱਛੇ ਵੱਲ ਸੁੱਟੀ ਹੋਈ ਸੀ।
ਉਸਨੇ ਬੱਕਰੇ ਨੂੰ ਦੇਖਿਆ ਤੇ ਕਿਹਾ, ਜਵਾਨ, ਤੇਰਾ ਕੁੱਤਾ ਬਹੁਤ ਨਸਲੀ ਹੈ, ਕਿੱਥੋਂ ਲਿਆ ਹੈ? ਕਿਸਾਨ ਨੇ ਉਸ ਦੀ ਗੱਲ ਅਣਸੁਣੀ ਕਰ ਦਿੱਤੀ ਤੇ ਕਿਹਾ, ਮੰਡੀ ਜਾ ਰਿਹਾ ਹਾਂ, ਸ਼ਾਇਦ ਉੱਥੋਂ ਕੁਝ ਚੰਗਾ ਮੁੱਲ ਵਟਿਆ ਜਾਵੇ ਇਸ ਦਾ। ਅੱਛਾ, ਕੁੱਤੇ ਵੀ ਇਸ ਮੰਡੀ ਵਿੱਚ ਵਿਕਦੇ ਹਨ? ਪਹਿਲਾਂ ਤਾਂ ਨਹੀਂ ਸੀ ਸੁਣਿਆ, ਨਾ ਸੁਣਿਆ ਨਾ ਵੇਖਿਆ, ਉਸ ਵਿਅਕਤੀ ਨੇ ਕਿਹਾ। ਕਿਸਾਨ ਸਮਝ ਗਿਆ, ਇਹ ਵੀ ਉਹਨਾਂ ਠੱਗਾਂ ਦਾ ਹੀ ਸਾਥੀ ਹੈ ਜਿਹੜੇ ਉਸ ਨੂੰ ਰਾਹ ਵਿੱਚ ਟੱਕਰੇ ਸਨ। ਕਿਸਾਨ ਨੇ ਕਿਹਾ, ਛੱਡ ਇਹਨਾਂ ਗੱਲਾਂ ਨੂੰ, ਚੱਲ ਮੈਂ ਤੈਨੂੰ ਇੱਕ ਬਾਤ ਸੁਣਾਉਂਦਾ ਹਾਂ, ਇਸ ਨਾਲ ਆਪਾਂ ਦੋਹਾਂ ਦਾ ਰਸਤਾ ਸੌਖਾ ਕੱਟ ਜਾਏਗਾ। ਪੁਰਾਣੇ ਦਿਨਾਂ ਵਿੱਚ ਰਸਤੇ ਦੀ ਥਕਾਵਟ ਨੂੰ ਆਸਾਨ ਕਰਨ ਲਈ ਅਕਸਰ ਰਾਹੀ ਕੋਈ ਨਾ ਕੋਈ ਕਹਾਣੀ ਛੂਹ ਲੈਂਦੇ ਸਨ ਤੇ ਕਹਾਣੀ ਕਹਿੰਦੇ ਸੁਣਦੇ ਸਾਰਾ ਸਫ਼ਰ ਸੌਖਾ ਪੂਰਾ ਹੋ ਜਾਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ। ਸੋ ਕਿਸਾਨ ਨੇ ਉਸ ਨੂੰ ਠੱਗਾਂ ਵਾਲੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਤਿੰਨ ਠੱਗ ਕਿਸਾਨ ਦੇ ਲੇਲੇ ਨੂੰ ਕਦੇ ਕੁੱਤਾ ਕਦੇ ਖੋਤਾ ਆਖ ਕੇ ਮੂਰਖ ਬਣਾਉਂਦੇ ਹਨ ਤੇ ਵਿਚਾਰਾ ਭੋਲਾ ਭਾਲਾ ਕਿਸਾਨ ਉਹਨਾਂ ਹੱਥੋਂ ਠੱਗਿਆ ਜਾਂਦਾ ਹੈ। ਜਿਵੇਂ ਹੀ ਉਸ ਦੀ ਕਹਾਣੀ ਵਿੱਚ ਠੱਗ ਦਾ ਜ਼ਿਕਰ ਆਇਆ, ਉਸ ਠੱਗ ਨੇ ਉੱਥੋਂ ਭੱਜਣ ਦੀ ਕੀਤੀ। ਉਹ ਸਮਝ ਗਿਆ ਕਿ ਸਾਰੇ ਕਿਸਾਨ ਭੋਲੇ ਭਾਲੇ ਨਹੀਂ ਹੁੰਦੇ ਤੇ ਕਈ ਬਹੁਤ ਸਿਆਣੇ ਤੇ ਸਮਝਦਾਰ ਵੀ ਹੁੰਦੇ ਹਨ। ਹਰ ਵਾਰ ਕਿਸਾਨ ਨੂੰ ਮੂਰਖ ਬਣਾਇਆ ਨਹੀਂ ਜਾਂਦਾ। ਪੂਰੀ ਕਹਾਣੀ ਤਾਂ ਸੁਣ ਜਾਂਦਾ। ਕਿਸਾਨ ਨੇ ਉਸ ਨੂੰ ਆਵਾਜ਼ ਮਾਰੀ, ਪਰ ਉਹ ਕਾਹਲੇ ਕਦਮੀਂ ਪਿੱਛੇ ਮੁੜ ਗਿਆ। ਇਸ ਤਰ੍ਹਾਂ ਉਸ ਨੇ ਧੋਖੇ ਦਾ ਸ਼ਿਕਾਰ ਹੋਣ ਤੋਂ ਆਪਣੇ ਆਪ ਨੂੰ ਬਚਾ ਲਿਆ। ਸਾਫ਼ ਹੈ ਕਿ ਮਨੁੱਖ ਦੀ ਸਿਆਣਪ ਹੀ ਉਸ ਦੇ ਕੰਮ ਆਉਂਦੀ ਹੈ। ਜਿਹੜਾ ਕੰਮ ਨਾ ਆਈ, ਉਹ ਸਿਆਣਪ ਕਿਸ ਕੰਮ ਦੀ? ਕਿਸਾਨ ਨੇ ਜਦੋਂ ਇਹ ਸਾਰੀ ਗੱਲ ਘਰ ਆ ਕੇ ਸੁਣਾਈ ਤਾਂ ਉਸ ਦੇ ਸਰੋਤਿਆਂ ਚੋਂ ਇੱਕ ਬੋਲਿਆ, ਇਹ ਤਾਂ ਠੱਗਾਂ ਨਾਲ ਵੀ ਠੱਗੀ ਵੱਜੀ ਜਾਪਦੀ ਹੈ।